ਐਪਲੀਕੇਸ਼ਨਾਂ ਨੂੰ, ਪਰ ਇਹ 'ਤੇ ਕੋਈ ਗੌਰ ਨਹੀਂ ਹੋਈ। ਗੌਰ ਅੱਜ ਹੋ ਰਹੀ ਹੈ, ਪਰ ਹਜੇ ਵੀ ਇਹ ਇੱਥੇ ਘਤੀਤਾ ਕਰਨੋਂ ਕਈ ਅਨਸਰ ਸ਼ਰਾਰਤੀ ਹੈ, ਉਹ ਹਟਦੇ ਨਹੀਂ। ਪਰ ਸਰਕਾਰ ਨੇ ਹਜੇ ਤੱਕ ਇਹਨਾਂ ਦੇ ਖਿਲਾਫ ਆਪਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਹਿਲਾਂ ਜਿਹੜੀਆਂ ਸ਼ਿਕਾਇਤਾਂ ਸੀ, ਇੱਥੇ ਦੱਬੀਆਂ ਰਹਿ ਗਈਆਂ। ਇਹ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਅਸੀਂ ਇਹਨਾਂ ਨੂੰ ਕੀਤੀਆਂ, ਵਿਜੀਲੈਂਸ ਮੰਤਰੀ ਸਾਹਿਬ ਨੂੰ ਮਿਲੇ, ਮੰਤਰੀ ਸਾਹਿਬ ਨੇ ਵਿਜੀਲੈਂਸ ਨੂੰ ਡਿਪਾਰਟਮੈਂਟ ਹੈ ਜਿਹੜਾ, ਮੰਤਰੀ ਸਾਹਿਬ ਨੇ ਡਾਇਰੈਕਟਰ ਸਾਹਿਬ ਨੂੰ ਮਾਰਕ ਕੀਤੀ, ਡਾਇਰੈਕਟਰ ਸਾਹਿਬ ਨੇ ਲੋਕਲ ਬਾਡੀ ਦੀਆਂ ਨੇ ਸੀਵੀਓ ਸਾਹਿਬ ਦੀ ਡਿਊਟੀ ਲਾਈ ਤੇ ਇਹ ਟੀਮ ਅੱਜ ਆਈ ਹੈ। ਇਹਦੇ ਵਿੱਚ ਵੱਡੇ ਵੱਡੇ ਐਨਓਸੀ ਦਾ ਘਪਲਾ ਹੋਇਆ, ਜਿਵੇਂ ਪੇਮੈਂਟਾਂ ਦੇ ਘਪਲੇ ਨੇ, ਜਿਵੇਂ ਇਹਨਾਂ ਨੇ ਬਿਜਲੀ ਦੇ ਟੈਂਡਰ ਲੱਗੇ ਹੋਏ ਨੇ, ਉਹਦੀਆਂ ਕੋਟੇਸ਼ਨਾਂ ਪਾ ਕੇ ਇਹਨਾਂ ਨੇ ਕੰਮ ਕੀਤੇ ਨੇ। ਜਦੋਂ ਜੀ ਟੈਂਡਰ ਲੱਗਿਆ ਹੁੰਦਾ, ਉਦੋਂ ਕੋਟੇਸ਼ਨ ਆਪਾਂ ਲਾ ਨਹੀਂ ਸਕਦੇ। ਇਹਦੇ ਵਿੱਚ ਬਹੁਤ ਵੱਡੇ ਵੱਡੇ ਘਪਲੇ ਨੇ। ਕਈ ਮਹੀਨਿਆਂ ਤੋਂ ਅਸੀਂ ਸ਼ਿਕਾਇਤ ਕਰਦੇ ਆ ਰਹੇ ਸੀ, ਪਰ ਅੱਜ ਇਹ ਸਾਡੀ ਸ਼ਿਕਾਇਤ ਲਈ ਇੱਥੇ ਇਨਕੁਆਇਰੀ ਕਰਨ ਆ ਰਹੇ ਨੇ। ਅੱਜ ਸਾਰਾ ਕੁਝ ਇੱਕ ਪਰਦਾ ਫਾਸ਼ ਹੋ ਜਾਊਗਾ ਵੀ ਕਿੰਨੇ ਘਪਲੇ ਇਹਨਾਂ ਨੇ ਇੱਥੇ ਨਗਰ ਕੌਂਸਲ ਕੀਤੇ। ਐਨਓਸੀਆਂ ਦੇ ਬਹੁਤ ਵੱਡੇ ਘਪਲੇ ਨੇ, ਨਕਸ਼ਿਆਂ ਦੇ ਵਿੱਚ ਬਹੁਤ ਵੱਡੇ ਘਪਲੇ ਨੇ, ਹੋਰ ਕਈ ਕੰਮਾਂ ਦੇ ਵਿੱਚ ਬਹੁਤ ਘਪਲੇ ਨੇ।
ਕਿੰਨੇ ਸਮੇਂ ਪਹਿਲਾਂ ਦਿੱਤੀ ਸੀ ਐਪਲੀਕੇਸ਼ਨ?
ਇਹ ਕਰਦੇ ਨੂੰ ਤਾਂ ਸਾਨੂੰ ਸਾਲ ਹੋ ਗਿਆ ਜੀ ਇਹਨਾਂ ਐਪਲੀਕੇਸ਼ਨਾਂ ਨੂੰ, ਪਰ ਇਹ 'ਤੇ ਕੋਈ ਗੌਰ ਨਹੀਂ ਹੋਈ। ਗੌਰ ਅੱਜ ਹੋ ਰਹੀ ਹੈ ਇੱਥੇ। ਤੇ ਅਸੀਂ ਬਾਰ-ਬਾਰ ਏਡੀਸੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਕਈ ਚਿੱਠੀਆਂ ਪਾਈਆਂ ਤੇ ਪਰ ਇਹਨਾਂ ਤੇ ਕੋਈ ਗੌਰ ਨਹੀਂ ਹੋਈ। ਗੰਗਾ ਆਇਲ ਮਿਲ ਵਾਲੀ ਜਿਹੜੀ ਸ਼ਿਕਾਇਤ ਸਾਡੀ ਬੜੀ ਹਜੇ ਵੀ ਨਹੀਂ ਸੀ ਸਿਰੇ ਲੱਗੀ, ਸਹੀ ਰਿਪੋਰਟ ਇਹਨਾਂ ਨੇ ਦਿੱਤੀ, ਅਸੀਂ ਉਹ ਦੁਬਾਰਾ ਵੀ ਕੀਤੀ ਹੈਗੀ ਵੀ ਇਹ ਹੈ। ਅਸੀਂ ਜਦੋਂ ਕਿ ਇਹ ਵਿਜੀਲੈਂਸ ਨੂੰ ਵੀ ਫੜੇ ਗਏ ਹਜੇ, ਪਰ ਹਜੇ ਵੀ ਇਹ ਇੱਥੇ ਘਤੀਤਾ ਕਰਨੋਂ ਕਈ ਅਨਸਰ ਸ਼ਰਾਰਤੀ ਹੈ, ਉਹ ਹਟਦੇ ਨਹੀਂ।
ਪ੍ਰਧਾਨ ਜੀ, ਕੀ ਲੱਗਦਾ ਹੁਣ ਵੀ ਹੱਲ ਹੋ ਜਾਊਗਾ ਕੁਛ?
ਦੇਖੋ, ਸਰਕਾਰ ਜਿਹੜੀ ਇਹਨੇ ਹੱਲ ਕਰਨਾ ਚਾਹੀਦਾ ਸੀ। ਸਰਕਾਰ ਨੂੰ ਐਡਾ ਵੱਡਾ ਮੁੱਦਾ ਫੜ ਕੇ ਦਿੱਤਾ ਹੈਗਾ ਤੇ ਸਰਕਾਰ ਭ੍ਰਿਸ਼ਟਾਚਾਰ ਦੇ ਅਗੇਂਸਟ ਵੀ ਬੋਲ ਰਹੀ ਹੈ, ਪਰ ਸਰਕਾਰ ਨੇ ਹਜੇ ਤੱਕ ਇਹਨਾਂ ਦੇ ਖਿਲਾਫ ਆਪਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਪ੍ਰਧਾਨ ਜੀ, ਐਨਓਸੀ ਦੇ ਨਾਂ ਤੇ ਪਹਿਲਾਂ ਵੀ ਇਨਕੁਆਇਰੀ ਲੱਗੀ ਸੀ, ਉਹਦੇ 'ਚ ਕੀ ਬਣਿਆ ਜੀ?
ਪਹਿਲਾਂ ਨਹੀਂ, ਇਨਕੁਆਇਰੀ ਜਿਹੜੀ ਸੀਗੀ ਉਹ ਏਡੀਸੀ ਤੱਕ ਹੀ ਜਾਂ ਡੀਸੀ ਤੱਕ ਹੀ ਸੀਮਿਤ ਰਹਿ ਗਈ। ਇਹ ਜਿਹੜਾ ਹੁਣ ਸਾਡਾ ਲੋਕਲ ਬਾਡੀ ਦਫ਼ਤਰ ਦਾ ਵਿਜੀਲੈਂਸ ਦਫ਼ਤਰ ਆ, ਉਹ ਕਰਨ ਆ ਰਹੇ ਨੇ। ਪਹਿਲਾਂ ਜਿਹੜੀਆਂ ਸ਼ਿਕਾਇਤਾਂ ਸੀ, ਇੱਥੇ ਦੱਬੀਆਂ ਰਹਿ ਗਈਆਂ ਤੇ ਇਹਨੂੰ ਕਿਸੇ ਨੇ ਦੁਬਾਰਾ ਇਹ ਉਠਾਈ ਆ, ਇਸ ਕਰਕੇ ਹੁਣ ਸਾਰਾ ਪਰਦਾ ਫਾਸ਼ ਹੋਊਗਾ। ਇਹਦੇ ਵਿੱਚ ਵੱਡੇ ਵੱਡੇ ਐਨਓਸੀ ਦਾ ਘਪਲਾ ਹੋਇਆ, ਜਿਵੇਂ ਇਹਦੇ ਵਿੱਚ ਬਹੁਤ ਵੱਡੇ ਵੱਡੇ ਘਪਲੇ ਨੇ। ਕਈ ਮਹੀਨਿਆਂ ਤੋਂ ਅਸੀਂ ਸ਼ਿਕਾਇਤ ਕਰਦੇ ਆ ਰਹੇ ਸੀ, ਕਰਦੇ ਨੂੰ ਤਾਂ ਸਾਨੂੰ ਸਾਲ ਹੋ ਗਿਆ ਜੀ ਇਹਨਾਂ ਐਪਲੀਕੇਸ਼ਨਾਂ ਨੂੰ, ਪਰ ਇਹ 'ਤੇ ਕੋਈ ਗੌਰ ਨਹੀਂ ਹੋਈ। ਗੌਰ ਅੱਜ ਹੋ ਰਹੀ ਹੈ, ਪਰ ਹਜੇ ਵੀ ਇਹ ਇੱਥੇ ਘਤੀਤਾ ਕਰਨੋਂ ਕਈ ਅਨਸਰ ਸ਼ਰਾਰਤੀ ਹੈ, ਉਹ ਹਟਦੇ ਨਹੀਂ। ਪਰ ਸਰਕਾਰ ਨੇ ਹਜੇ ਤੱਕ ਇਹਨਾਂ ਦੇ ਖਿਲਾਫ ਆਪਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਪਹਿਲਾਂ ਜਿਹੜੀਆਂ ਸ਼ਿਕਾਇਤਾਂ ਸੀ, ਇੱਥੇ ਦੱਬੀਆਂ ਰਹਿ ਗਈਆਂ। ਇਹ ਕਈ ਤਰ੍ਹਾਂ ਦੀਆਂ ਸ਼ਿਕਾਇਤਾਂ ਅਸੀਂ ਇਹਨਾਂ ਨੂੰ ਕੀਤੀਆਂ, ਵਿਜੀਲੈਂਸ ਮੰਤਰੀ ਸਾਹਿਬ ਨੂੰ ਮਿਲੇ, ਮੰਤਰੀ ਸਾਹਿਬ ਨੇ ਵਿਜੀਲੈਂਸ ਨੂੰ ਡਿਪਾਰਟਮੈਂਟ ਹੈ ਜਿਹੜਾ, ਮੰਤਰੀ ਸਾਹਿਬ ਨੇ ਡਾਇਰੈਕਟਰ ਸਾਹਿਬ ਨੂੰ ਮਾਰਕ ਕੀਤੀ, ਡਾਇਰੈਕਟਰ ਸਾਹਿਬ ਨੇ ਲੋਕਲ ਬਾਡੀ ਦੀਆਂ ਨੇ ਸੀਵੀਓ ਸਾਹਿਬ ਦੀ ਡਿਊਟੀ ਲਾਈ ਤੇ ਇਹ ਟੀਮ ਅੱਜ ਆਈ ਹੈ। ਇਹਦੇ ਵਿੱਚ ਵੱਡੇ ਵੱਡੇ ਐਨਓਸੀ ਦਾ ਘਪਲਾ ਹੋਇਆ, ਜਿਵੇਂ ਪੇਮੈਂਟਾਂ ਦੇ ਘਪਲੇ ਨੇ, ਜਿਵੇਂ ਇਹਨਾਂ ਨੇ ਬਿਜਲੀ ਦੇ ਟੈਂਡਰ ਲੱਗੇ ਹੋਏ ਨੇ, ਉਹਦੀਆਂ ਕੋਟੇਸ਼ਨਾਂ ਪਾ ਕੇ ਇਹਨਾਂ ਨੇ ਕੰਮ ਕੀਤੇ ਨੇ। ਜਦੋਂ ਜੀ ਟੈਂਡਰ ਲੱਗਿਆ ਹੁੰਦਾ, ਉਦੋਂ ਕੋਟੇਸ਼ਨ ਆਪਾਂ ਲਾ ਨਹੀਂ ਸਕਦੇ। ਇਹਦੇ ਵਿੱਚ ਬਹੁਤ ਵੱਡੇ ਵੱਡੇ ਘਪਲੇ ਨੇ। ਕਈ ਮਹੀਨਿਆਂ ਤੋਂ ਅਸੀਂ ਸ਼ਿਕਾਇਤ ਕਰਦੇ ਆ ਰਹੇ ਸੀ, ਪਰ ਅੱਜ ਇਹ ਸਾਡੀ ਸ਼ਿਕਾਇਤ ਲਈ ਇੱਥੇ ਇਨਕੁਆਇਰੀ ਕਰਨ ਆ ਰਹੇ ਨੇ। ਅੱਜ ਸਾਰਾ ਕੁਝ ਇੱਕ ਪਰਦਾਫਾਸ਼ ਹੋ ਜਾਊਗਾ ਵੀ ਕਿੰਨੇ ਘਪਲੇ ਇਹਨਾਂ ਨੇ ਇੱਥੇ ਨਗਰ ਕੌਂਸਲ ਕੀਤੇ। ਐਨਓਸੀਆਂ ਦੇ ਬਹੁਤ ਵੱਡੇ ਘਪਲੇ ਨੇ, ਨਕਸ਼ਿਆਂ ਦੇ ਵਿੱਚ ਬਹੁਤ ਵੱਡੇ ਘਪਲੇ ਨੇ, ਹੋਰ ਕਈ ਕੰਮਾਂ ਦੇ ਵਿੱਚ ਬਹੁਤ ਘਪਲੇ ਨੇ।
ਕਿੰਨੇ ਸਮੇਂ ਪਹਿਲਾਂ ਦਿੱਤੀ ਸੀ ਐਪਲੀਕੇਸ਼ਨ?
ਇਹ ਕਰਦੇ ਨੂੰ ਤਾਂ ਸਾਨੂੰ ਸਾਲ ਹੋ ਗਿਆ ਜੀ ਇਹਨਾਂ ਐਪਲੀਕੇਸ਼ਨਾਂ ਨੂੰ, ਪਰ ਇਹ 'ਤੇ ਕੋਈ ਗੌਰ ਨਹੀਂ ਹੋਈ। ਗੌਰ ਅੱਜ ਹੋ ਰਹੀ ਹੈ ਇਹ 'ਤੇ। ਤੇ ਅਸੀਂ ਬਾਰ-ਬਾਰ ਏਡੀਸੀ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਕਈ ਚਿੱਠੀਆਂ ਪਾਈਆਂ ਤੇ ਪਰ ਇਹਨਾਂ ਤੇ ਕੋਈ ਗੌਰ ਨਹੀਂ ਹੋਈ। ਗੰਗਾ ਆਇਲ ਮਿਲ ਵਾਲੀ ਜਿਹੜੀ ਸ਼ਿਕਾਇਤ ਸੀ ਗਲੀ ਦੀ ਸਾਡੀ ਬੜੀ, ਹਜੇ ਵੀ ਨਹੀਂ ਸੀ ਸਿਰੇ ਲੱਗੀ, ਸਹੀ ਰਿਪੋਰਟ ਇਹਨਾਂ ਨੇ ਦਿੱਤੀ। ਅਸੀਂ ਉਹ ਦੁਬਾਰਾ ਵੀ ਕੀਤੀ ਹੈਗੀ ਵੀ ਇਹ ਹੈ। ਅਸੀਂ ਜਦੋਂ ਕਿ ਇਹ ਵਿਜੀਲੈਂਸ ਨੂੰ ਵੀ ਫੜੇ ਗਏ ਹਜੇ, ਪਰ ਹਜੇ ਵੀ ਇਹ ਇੱਥੇ ਕਤੀਤਾ ਕਰਨੋਂ ਕਈ ਅਨਸਰ ਸ਼ਰਾਰਤੀ ਹੈ, ਉਹ ਹਟਦੇ ਨਹੀਂ।
ਕੀ ਲੱਗਦਾ ਹੁਣ ਵੀ ਹੱਲ ਹੋ ਜਾਊਗਾ ਕੁਝ?
ਪ੍ਰਧਾਨ ਜੀ, ਐਨਓਸੀ ਦਾ
ਦੇਖੋ, ਸਰਕਾਰ ਜਿਹੜੀ ਇਹਨੇ ਹੱਲ ਕਰਨਾ ਚਾਹੀਦਾ ਸੀ। ਸਰਕਾਰ ਨੂੰ ਐਡਾ ਵੱਡਾ ਮੁੱਦਾ ਫੜ ਕੇ ਦਿੱਤਾ ਹੈਗਾ ਤੇ ਸਰਕਾਰ ਭ੍ਰਿਸ਼ਟਾਚਾਰ ਦੇ ਅਗੇਂਸਟ ਵੀ ਬੋਲ ਰਹੀ ਹੈ, ਪਰ ਸਰਕਾਰ ਨੇ ਹਜੇ ਤੱਕ ਇਹਨਾਂ ਦੇ ਖਿਲਾਫ ਆਪਦੇ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਪ੍ਰਧਾਨ ਜੀ, ਐਨਓਸੀ ਦੇ ਨਾਂ ਤੇ ਪਹਿਲਾਂ ਵੀ ਇਨਕੁਆਇਰੀ ਲੱਗੀ ਸੀ, ਉਹਦੇ 'ਚ ਕੀ ਬਣਿਆ ਜੀ?
ਪਹਿਲਾਂ ਨਹੀਂ ਇਨਕੁਆਰੀ ਜਿਹੜੀ ਸੀਗੀ ਉਹ ਏਡੀਸੀ ਤੱਕ ਹੀ ਜਾਂ ਡੀਸੀ ਤੱਕ ਹੀ ਸੀਮਿਤ ਰਹਿ ਗਈ। ਇਹ ਜਿਹੜਾ ਹੁਣ ਸਾਡਾ ਲੋਕਲ ਬਾਡੀ ਦਫ਼ਤਰ ਦਾ ਵਿਜੀਲੈਂਸ ਦਫ਼ਤਰ ਆ, ਉਹ ਕਰਨ ਆ ਰਹੇ ਨੇ। ਪਹਿਲਾਂ ਜਿਹੜੀਆਂ ਸ਼ਿਕਾਇਤਾਂ ਸੀ ਇੱਥੇ ਦੱਬੀਆਂ ਰਹਿ ਗਈਆਂ ਤੇ ਇਹਨੂੰ ਕਿਸੇ ਨੇ ਦੁਬਾਰਾ ਇਹ ਉਠਾਈ ਆ, ਇਸ ਕਰਕੇ ਹੁਣ ਸਾਰਾ ਪਰਦਾਫਾਸ਼ ਹੋਊਗਾ ਇਹਦੇ ਵਿੱਚ।